ਗੱਡੀ ਉਹਦੇ ਫੜੋ।
ਸ਼੍ਰੀ ਅਜੇ ਸਿੰਘ।
ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ ਜੋ ਅੱਜ ਉਰੇ ਕਵਰੇਜ ਕਰਨ ਲਈ ਤੁਸੀਂ ਪੀਪੀਐਸ ਨਾਭਾ ਦੇ ਗਰਾਊਂਡ ਦੇ ਵਿੱਚ ਪਹੁੰਚੇ ਹੋ।
ਨੀਚੇ ਰੱਖਣ, ਨੀਚੇ, ਨੀਚੇ।
ਅੱਜ ਸੰਤਾਲੀਵੇਂ ਲਿਬਰਲਸ ਜੀਐਸ ਬੈਂਸ ਜਿਹੜਾ ਆਲ ਇੰਡੀਆ ਹਾਕੀ ਟੂਰਨਾਮੈਂਟ ਜੋ ਕਿ ਨਾਭਾ ਵਿਖੇ ਹੋ ਰਿਹਾ ਹੈ, ਇਹਦੇ ਵਿੱਚ ਮੇਰੇ ਨਾਲ ਪਹੁੰਚੇ ਸਾਡੇ ਨਾਭਾ ਦੇ ਐਮਐਲਏ ਸਤਿਕਾਰਯੋਗ ਗੁਰਦੇਵ ਸਿੰਘ ਦੇਵ ਮਾਨ ਜੀ, ਅ, ਸਾਡੇ ਡਿਸਟ੍ਰਿਕਟ ਪਲੈਨਿੰਗ ਬੋਰਡ ਅ, ਪਟਿਆਲਾ ਦੇ ਚੇਅਰਮੈਨ ਜੱਸੀ ਸੋਹੀਆਂਵਾਲਾ ਜੀ, ਤੇ ਅੱਜ ਇਸ ਟੂਰਨਾਮੈਂਟ ਦੀ ਜਿਹੜੇ ਮੇਨ ਜੋ ਜਿੰਦ ਜਾਨ ਨੇ, ਜੋ ਇਹਦੇ ਆਰਗੇਨਾਈਜ਼ਰ ਨੇ, ਡਾਕਟਰ ਡੀ ਐਸ ਸ਼ਰਮਾ ਜੀ ਜੋ ਮੇਰੇ ਨਾਲ ਖੜੇ ਨੇ, ਜੋ ਹੈੱਡਮਾਸਟਰ ਨੇ ਪੀਪੀਐਸ ਨਾਭਾ ਦੇ, ਸਰਦਾਰ ਜੈ ਸਿੰਘ ਗਿੱਲ ਜੀ ਜੋ ਚੀਫ ਸੈਕਟਰੀ ਰਿਟਾਇਰਡ ਨੇ, ਪੰਜਾਬ ਚੇਅਰਮੈਨ ਨਾਭਾ ਫਾਊਂਡੇਸ਼ਨ ਦੇ, ਤੇ ਜਿੰਨੀ ਵੀ ਇਸ ਅ, ਮਤਲਬ ਇਵੈਂਟ ਦੀ ਆਰਗੇਨਾਈਜੇਸ਼ਨ ਦੀ ਟੀਮ ਹੈ, ਜਿਹੜੀ ਆਰਗੇਨਾਈਜ਼ਿੰਗ ਟੀਮ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਮੈਨੂੰ ਪਤਾ ਲੱਗਿਆ ਕਿ ਪੰਜਾਬ ਦੀ ਸਾਡੀ ਸਭ ਤੋਂ ਪੁਰਾਣੀ ਇਹ ਅ, ਮਤਲਬ ਕਿ ਟੂਰਨਾਮੈਂਟ ਕਰਵਾਉਣ ਵਾਲੀ ਫਾਊਂਡੇਸ਼ਨ ਹੈ, ਜਿਹੜੀ ਕਿ ਆਲਮੋਸਟ ਨਾਈਨਟੀਨ ਸੈਵਨਟੀਜ਼ ਤੋਂ ਇਹ ਜਿਹੜੀ ਟੂਰਨਾਮੈਂਟ ਆ ਆਰਗੇਨਾਈਜ਼ ਕਰਵਾ ਰਹੀ ਹੈ, ਔਰ ਇਸ ਦੇ ਵਿੱਚੋਂ ਜਿਹੜੇ ਖਿਡਾਰੀ ਖੇਡ ਕੇ ਜਾਂਦੇ ਨੇ ਉਹ ਅ, ਉਹ ਆਪਣੇ ਨਾ ਸਿਰਫ ਜਿਸ ਟੀਮ ਦੇ ਹੁੰਦੇ ਨੇ ਉਹਦਾ, ਬਲਕਿ ਆਪਣੇ ਏਰੀਏ ਦਾ, ਆਪਣੇ ਪੰਜਾਬ ਦਾ ਨਾਮ ਹੈ ਜਿਹੜਾ ਦੁਨੀਆ ਭਰ ਦੇ ਵਿੱਚ ਰੌਸ਼ਨ ਕਰਦੇ ਨੇ। ਸੋ ਇਸ ਮੌਕੇ ਦੇ ਉੱਤੇ ਅੱਜ ਮੈਨੂੰ ਪਹੁੰਚ ਕੇ ਮੁੱਖ ਮਹਿਮਾਨ ਦੇ ਤੌਰ ਤੇ ਬੜਾ ਚੰਗਾ ਲੱਗਿਆ। ਮੈਂ ਇੱਕ ਗੱਲ ਉਰੋਂ ਹੋਰ ਕਹਿਣੀ ਚਾਹੂੰਗਾ, ਜਿੱਥੇ ਮੈਂ ਅ, ਜੀਐਸ ਬੈਂਸ ਜੋ ਆਲ ਇੰਡੀਆ ਹਾਕੀ ਟੂਰਨਾਮੈਂਟ ਹੁੰਦਾ, ਉੱਥੇ ਸ਼- ਉਹਦੀ ਸ਼ਲਾਘਾ ਕਰ ਰਹੇ ਹਾਂ, ਤਾਂ ਮੈਂ ਉਰੇ ਪੀਪੀਐਸ ਨਾਭਾ ਦੀ ਵੀ ਸ਼ਲਾਘਾ ਕਰਨੀ ਚਾਹੂੰਗਾ, ਜਿੱਥੇ ਜਿਹੜਾ ਸਾਡਾ ਦੋ ਤਰ੍ਹਾਂ ਦਾ ਐਂਟੀਕ ਤੇ ਮਾਡਰਨਾਈਜੇਸ਼ਨ ਦਾ ਸੁਮੇਲ ਜੋ ਦੇਖਣ ਨੂੰ ਮਿਲ ਰਿਹਾ। ਉਰੇ ਪੰਜਾਬ ਦਾ ਜੋ ਵਿਰਾਸਤ ਹੈ, ਐਂਟੀਕਨੈਸ ਆ, ਉਹ ਵੀ ਇਸ ਸਕੂਲ ਦੇ ਵਿੱਚ, ਇਸ ਗਰਾਊਂਡ 'ਚ ਸਾਨੂੰ ਦੇਖਣ ਨੂੰ ਮਿਲੀ ਔਰ ਜੋ ਮਾਡਰਨਾਈਜੇਸ਼ਨ ਆ, ਉਹ ਵੀ ਇੱਕ ਬੜਾ ਜ਼ਬਰਦਸਤ ਅਮਲਗਾਮੇਸ਼ਨ ਸਾਨੂੰ ਜੋ ਦੇਖਣ ਨੂੰ ਮਿਲਿਆ। ਸੋ ਆਈ ਵਿਸ਼, ਮੈਂ ਦਿਲੋਂ ਚਾਹੁੰਦਾ ਕਿ ਸਾਡੇ ਜਿਹੜੇ ਇੰਸਟੀਟਿਊਟਸ ਨੇ, ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਔਰ ਮੈਂ ਦਿਲੋਂ ਚਾਹੁੰਦਾ ਕਿ ਜੋ ਜੀਐਸ ਬੈਂਸ ਜੋ tournament, All India hockey tournament ਦੀ ਕੰਪਲੀਟ ਜਿਹੜੀ ਮੈਨੇਜਮੈਂਟ ਟੀਮ ਹੈ, ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ। ਇਸੇ ਤਰੀਕੇ ਨਾਲ ਜਿਵੇਂ ਨਾਈਨਟੀਨ ਸੈਵਨਟੀਜ਼ ਤੋਂ ਉਹ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਾਉਂਦੇ ਆ ਰਹੇ ਨੇ, ਆਲਮੋਸਟ ਚੁਰੰਜਾ ਇਅਰਸ ਦੇ ਆਸ-ਪਾਸ ਹੋ ਚੱਲੇ, ਐਦਾਂ ਹੀ ਇਹ ਆਉਣ ਵਾਲੇ ਸਮੇਂ 'ਚ ਵੀ ਇਸੇ ਤਰੀਕੇ ਨਾਲ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕਰਾਉਂਦੇ ਰਹਿਣ। ਔਰ ਜਿਹੜੇ ਬੱਚੇ ਅੱਜ ਉਰੇ ਖੇਡ ਰਹੇ ਨੇ, ਜਿਹੜੀ ਟੀਮ ਜੀ ਅੱਜ ਫਾਈਨਲ ਮੈਚ ਸੀ ਜੋ ਮੈਂ ਦੇਖਣ ਗਿਆ, ਤਾਂ ਉਹਦੇ 'ਚ ਪੰਜਾਬ ਪੁਲਿਸ ਅ, ਤੇ ਨਾਲ ਬੀਐਸਐਫ ਨੇ ਜੋ ਮੈਚ ਖੇਲਿਆ, ਜਿਹਦੇ 'ਚ ਪੰਜਾਬ ਪੁਲਿਸ ਜੇਤੂ ਰਹੀ, ਤਾਂ ਮੈਂ ਕੰਗ੍ਰੈਚੁਲੇਟ ਵੀ ਕਰਦਾ ਜਿੱਤੀ ਹੋਈ ਜਿਹੜੀ ਟੀਮ ਹੈ ਪੰਜਾਬ ਪੁਲਿਸ ਦਾ ਔਰ ਜਿਹੜੀ ਸੈਕੰਡ ਰਨਰ ਅਪ ਆਈ ਹੈ ਬੀਐਸਐਫ, ਉਹਨਾਂ ਨੂੰ ਵੀ ਮੈਂ ਅ, ਵਧਾਈ ਦਿੰਦਾ, ਕਿਉਂਕਿ ਇਹ ਇੱਕ ਇਹਦੇ ਨਾਲ ਖੇਡਾਂ ਜਿੱਥੇ ਪ੍ਰਫੁੱਲਤ ਹੁੰਦੀਆਂ ਤਾਂ ਇੱਕ ਸਮਾਜ ਦੇ ਵਿੱਚ ਵਧੀਆ ਨਵਾਂ ਤੇ ਨਿਵੇਕਲਾ ਸੁਨੇਹਾ ਜਾਂਦਾ ਹੈ ਕਿ ਸਾਨੂੰ ਹਰ ਬੁਰੀਆਂ ਅਲਾਮਤਾਂ ਤੋਂ ਬਚ ਕੇ ਖੇਡਾਂ ਦੇ ਨਾਲ ਜੁੜਨਾ ਚਾਹੀਦਾ।
ਸਰਕਾਰ ਕੀ ਉਪਰਾਲੇ ਕਰ ਰਹੀ ਹੈ ਖੇਡਾਂ ਨੂੰ ਲੈ ਕੇ ਹੋਰ ਬਤੇ?
ਸਰਕਾਰ ਦਾ ਸਭ ਤੋਂ ਮਾਸਟਰ ਜੋ ਇੱਕ ਪ੍ਰੋਗਰਾਮ ਹੈ, ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ 'ਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਸੀ, ਉਹ ਹੈਗਾ ਖੇਡਾਂ ਵਤਨ ਪੰਜਾਬ ਦੀ। ਖੇਡਾਂ ਵਤਨ ਪੰਜਾਬ ਦੀਆਂ ਇੱਕ ਐਸਾ ਮਾਸਟਰ ਪ੍ਰੋਗਰਾਮ ਹੈ ਜਿਹਦੇ ਵਿੱਚ ਅ, ਜਿਹੜੇ ਬੱਚੇ ਨੇ, ਉਹਨਾਂ ਦੀ ਪਹਿਲਾਂ ਬਲਾਕ ਪੱਧਰ ਤੇ ਖੇਡਾਂ ਹੁੰਦੀਆਂ ਨੇ, ਫਿਰ ਉਹਨਾਂ ਦੀਆਂ ਜ਼ਿਲ੍ਹਾ ਪੱਧਰ ਤੇ ਖੇਡਾਂ ਹੁੰਦੀਆਂ, ਫਿਰ ਸੂਬਾ ਪੱਧਰ ਤੇ ਖੇਡਾਂ ਹੁੰਦੀਆਂ, ਫਿਰ ਨੈਸ਼ਨਲ ਪੱਧਰ ਤੇ ਜਾਂਦੇ ਨੇ ਉਹ, ਫਿਰ ਇੰਟਰਨੈਸ਼ਨਲ ਖੇਡਣ ਜਾਂਦੇ ਨੇ। ਜਿਹੜੇ ਬੱਚੇ ਕਿਸੇ ਵੀ ਪੱਧਰ ਦੇ ਉੱਤੇ ਖੇਲ ਕੇ ਆਣ, ਉਹਨਾਂ ਨੂੰ ਨਗਦ ਇਨਾਮ ਦੇਣਾ, ਉਹਨਾਂ ਨੂੰ ਹਰ ਤਰ੍ਹਾਂ ਦੀ ਉਸ ਖੇਡ ਦੇ ਪ੍ਰਤੀ ਜੋ ਜ਼ਰੂਰਤਮੰਦ ਜੋ ਅ, ਚੀਜ਼ ਹੈ, ਜਿਵੇਂ ਕੋਈ ਕਿੱਟ ਹੈ, ਉਹ ਪ੍ਰੋਵਾਈਡ ਕਰਨੀ। ਇਸ ਤੋਂ ਇਲਾਵਾ ਉਹਨਾਂ ਨੂੰ ਉਸ ਖੇਡ ਦੇ ਸੰਬੰਧ ਦੇ ਵਿੱਚ ਕੋਚਿਸ ਪ੍ਰੋਵਾਈਡ ਕਰਨੇ, ਉਹਨਾਂ ਨੂੰ ਉਹੀ ਜਿਹਾ ਇਨਫਰਾ ਪ੍ਰੋਵਾਈਡ ਕਰਨਾ, ਇਹ ਸਭ ਤੋਂ ਵੱਡੀ ਪ੍ਰਾਥਮਿਕਤਾ ਜੇ ਅੱਜ ਤੱਕ ਕਿਸੇ ਨੇ ਕੀਤੀ ਹੈ ਤਾਂ ਉਹ ਸਰਕਾਰ ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ ਹੈ। ਸੋ ਇਸ ਕਰਕੇ ਖੇਡਾਂ ਦੇ ਪ੍ਰਤੀ ਤਾਂ ਜੋ ਸਾਡੀ ਸਰਕਾਰ ਹੈ, ਉਹਦਾ ਵਿਸ਼ੇਸ਼ ਤੌਰ ਤੇ ਧਿਆਨ ਹੈ। ਸੋ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਖੇਡਾਂ ਦੇ ਖੇਤਰ ਦੇ ਵਿੱਚ ਸਾਡੇ ਜਿਹੜੇ ਪੰਜਾਬ ਦੇ ਗੱਭਰੂ ਨੌਜਵਾਨ ਨੇ, ਸਾਡੇ ਪੰਜਾਬ ਦੀਆਂ ਧੀਆਂ ਨੇ, ਉਹ ਨਾ ਸਿਰਫ ਪੰਜਾਬ ਦਾ ਆਉਣ ਵਾਲੇ ਸਮੇਂ 'ਚ ਹੋਰ ਨਾਮ ਰੌਸ਼ਨ ਕਰਨਗੀਆਂ, ਪਹਿਲਾਂ ਵੀ ਕਰਦੀਆਂ ਕਰਦੇ ਨੇ, ਹੋਰ ਵੀ ਨਾਮ ਰੌਸ਼ਨ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਖੇਡਾਂ ਦੇ ਵਿੱਚ ਵੱਡੀਆਂ ਮੱਲਾਂ ਮਾਰਨਗੇ।
ਸਰ, ਅੰਮ੍ਰਿਤਸਰ ਤੇ ਫਗਵਾੜਾ ਮਾਈਨਸ ਰਿਹਾ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ? ਕੀ ਕਾਰਨ ਰਿਹਾ?
ਨਹੀਂ, ਅੱਜ ਦਾ ਜਿਹੜਾ ਅੱਜ ਦੀ ਜੇ ਮੈਂ ਸਿਰਫ ਇਹ ਟੂਰਨਾਮੈਂਟ ਜਿਹੜਾ
ਮੰਤਰੀ ਸਾਹਿਬ, ਆਪਣੇ ਡੱਲੇ
ਡੱਲੇਵਾਲ ਸਾਹਿਬ ਸੇ ਕੀ ਕਹਿਣਾ ਚਾਹੁੰਦਾ ਜੀ?
ਨਹੀਂ, ਅੱਜ only only for the tournament. Thank you.
Sir, ਇੱਕ ਕੀ ਕਹੂੰਗਾ ਜੀ, ਨਾਭੇ ਦੇ ਵਿੱਚ ਸਟੇਡੀਅਮ ਹੈ, ਉਹ ਥੋੜਾ ਜਿਹਾ ਨਵੀਨੀਕਰਨ ਹੋਇਆ ਉਹਦਾ, ਬਾਕੀ ਉਹਦਾ ਰਹਿੰਦਾ, ਕਦ ਤੱਕ ਪੂਰਾ ਹੋ ਜਾਏਗਾ ਜੀ?
ਹੂੰ ਜਿਹੜਾ ਜੇ ਇਸ ਬਾਰੇ ਚ ਤੁਹਾਨੂੰ ਮੇਰੇ ਤੋਂ ਜ਼ਿਆਦਾ ਬਿਹਤਰ ਐਮਐਲਏ ਸਾਹਿਬ ਦੱਸ ਸਕਦੇ ਨੇ। ਜੇ ਕੋਈ ਇਹਨਾਂ ਨੂੰ ਲੱਗਦਾ ਹੈ ਮੇਰੀ ਇਹਦੇ ਚ ਕਿਸੇ ਕਿਸਮ ਦੀ ਸਪੋਰਟ ਦੀ ਜ਼ਰੂਰਤ ਹੈ, ਤਾਂ I am always ready for that.
Sir, tough B S Bains Liberals ਵੱਲੋਂ ਲਗਾਤਾਰ ਪਿਛਲੇ ਵੀਹ ਸਾਲਾਂ ਤੋਂ ਕੀਤੀ ਜਾ ਰਹੀ ਹੈ।
ਹਾਂਜੀ।
ਸੈਂਟਰ ਦੇ ਸਪੋਰਟਸ ਮਿਨਿਸਟਰ ਤੱਕ ਇਹਨਾਂ ਨੂੰ ਯੈਸ ਕਰਕੇ, ਪਰ ਹਾਲ ਤੱਕ ਕਿਸੇ ਨੇ ਦਿੱਤਾ ਨਹੀਂ।
ਮੈਂ ਅਹ, ਸਾਡੇ ਨਾਲ ਸਤਿਕਾਰਯੋਗ ਐਮਐਲਏ ਸਾਹਿਬ ਖੜੇ ਨੇ, ਇਹਨਾਂ ਨੇ ਮੇਰੇ ਨਾਲ ਵੀ ਜ਼ਿਕਰ ਕੀਤਾ। ਮੈਂ ਜ਼ਰੂਰ ਚਾਹੂੰਗਾ ਕਿ ਸਾਡੇ ਜੋ ਸਪੋਰਟਸ ਮਿਨਿਸਟਰ ਨੇ, ਉਹਨਾਂ ਦੇ ਨਾਲ ਐਮਐਲਏ ਸਾਹਿਬ ਗੱਲ ਕਰਨ ਤੇ ਜਿੱਥੇ ਮੇਰੀ ਜ਼ਰੂਰਤ ਹੋਊਗੀ, ਮੈਂ ਪੂਰਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਚੀਜ਼ ਨੂੰ ਕਹੂੰਗਾ ਔਰ ਅਸੀਂ ਕੋਸ਼ਿਸ਼ ਕਰਾਂਗੇ ਬਹੁਤ ਜਲਦੀ ਅਸੀਂ ਇਹਦੇ ਲਈ ਕੁਝ ਕਰ ਸਕੀਏ।
ਕਿਵੇਂ ਦੇਖਦੇ ਹੋ ਜੀ?
ਇਹ ਇੱਧਰ ਰੱਖਿਓ ਜੀ।
ਸੰਤਾਲੀਵਾਂ ਜੀਐਸ Bains All India Hockey Tournament ਜਿਹੜਾ ਨਾਭਾ ਦੇ ਵਿੱਚ ਹੁੰਦਾ ਔਰ ਬਹੁਤ ਵਿਲੱਖਣ, ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਨਿਵੇਕਲਾ ਟੂਰਨਾਮੈਂਟ ਹੈ, ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਓਲੰਪਿਕ ਦੇ ਖਿਡਾਰੀ ਵੀ ਪਾਰਟਿਸਿਪੇਟ ਕਰਦੇ ਔਰ ਉਹਦੀਆਂ ਜਿਹੜੀਆਂ ਗਾਈਡਲਾਈਨਸ ਨੇ ਓਲੰਪਿਕ ਦੇ ਮੁਤਾਬਿਕ ਨੇ।
ਥੋੜਾ ਨੀਚੇ ਰੱਖੋ ਸਿਕੰਦਰ।
ਔਰ ਇੱਥੇ ਬੈਂਸ ਸਾਹਿਬ, ਇਹਨਾਂ ਦੀ ਪੂਰੀ ਟੀਮ ਜਿਹੜੀ ਹੈ ਸਾਰੀ ਪਿਛਲੇ ਲੰਮੇ ਸਮੇਂ ਤੋਂ ਇਹ ਕੰਮ ਕਰ ਰਹੀ ਹੈ ਤੇ ਅੱਜ ਫਾਈਨਲ ਮੁਕਾਬਲਾ ਸੀਗਾ ਜੀ। ਸੋਲਾਂ ਤਰੀਕ ਨੂੰ ਇਹਦਾ ਉਦਘਾਟਨ ਮੈਂ ਕੀਤਾ ਸੀਗਾ। ਇਹਦੇ ਦਰਮਿਆਨ ਹਰਪਾਲ ਚੀਮਾ ਜੀ ਵੀ ਆਏ ਸੀਗੇ, ਸਾਡੇ ਵਿੱਤ ਮੰਤਰੀ, ਔਰ ਅੱਜ ਬਾਈ ਤਰੀਕ ਫਾਈਨਲ ਮੁਕਾਬਲੇ ਦੇ ਵਿੱਚ ਸਾਡੇ ਪੰਚਾਇਤ ਮੰਤਰੀ ਤਰਨਪ੍ਰੀਤ ਸੌਂਦ ਸਾਹਿਬ ਵਿਸ਼ੇਸ਼ ਤੌਰ ਤੇ ਪੰਜਾਬ ਸਰਕਾਰ ਪਹੁੰਚੇ ਨੇ। ਮੈਂ ਇਹਨਾਂ ਨੂੰ ਜੀ ਆਇਆਂ ਕਹਿਣਾ ਜੀ। ਔਰ ਇਹ ਜਿਹੜਾ ਟੂਰਨਾਮੈਂਟ ਹੈ, ਇਹਦੇ ਵਿੱਚ ਮੈਂ ਜਿਹੜਾ ਪਹਿਲਾ ਇਨਾਮ ਹੈ ਜੀ ਇੱਕ ਲੱਖ ਰੁਪਏ ਦਾ, ਜਿਵੇਂ ਅੱਜ ਪੰਜਾਬ ਪੁਲਿਸ ਜੇਤੂ ਰਹੀ ਹੈ, ਬੀਐਸਐਫ ਜਿਹੜੀ ਹੈ ਸੈਕੰਡ ਰਨਰ ਅਪ ਰਹੀ ਹੈ, ਤਾਂ ਉਹਨਾਂ ਨੂੰ ਇੱਕ ਲੱਖ ਰੁਪਏ ਆਪਣੀ ਤਨਖਾਹ ਦੇ ਵਿੱਚੋਂ ਮੈਂ ਦੇਣ ਦਾ ਵਾਅਦਾ ਕੀਤਾ ਸੀ। ਮੈਂ ਚੈੱਕ ਲੈ ਕੇ ਆਇਆ ਜੀ, ਮੈਂ ਇਹਨਾਂ ਨੂੰ ਸਪੁਰਦ ਕਰ ਦੇਣਾ। ਔਰ ਗੱਲ ਰਹੀ ਟੈਰਿਫ ਗਰਾਊਂਡ ਦੀ, ਹਰਪਾਲ ਚੀਮਾ ਜੀ ਨਾਲ ਵੀ ਡਿਸਕਸ਼ਨ ਹੋਈ ਸੀ, ਹੁਣ ਮੰਤਰੀ ਸਾਹਿਬ ਨਾਲ ਮੈਂ ਵਿਚਾਰ ਵਟਾਂਦਰਾ ਕੀਤਾ ਤੇ ਉਹ ਸਾਡਾ ਤੁਹਾਡੇ ਨਾਲ ਵਾਅਦਾ ਹੈ ਕਿ ਅਸੀਂ ਬਹੁਤ ਜਲਦੀ ਜਿਹੜਾ ਅੰਤਰਰਾਸ਼ਟਰੀ ਲੈਵਲ ਦਾ ਜਿਹੜਾ ਟੈਰਿਫ ਗਰਾਊਂਡ ਜਿਹੜਾ ਹੈਗਾ ਪੀਪੀ ਪੰਜਾਬ ਪਬਲਿਕ ਸਕੂਲ ਨਾਭਾ ਦੇ ਵਿੱਚ, ਅਸੀਂ ਬਹੁਤ ਜਲਦੀ ਇਹਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨਾਲ ਗੱਲਬਾਤ ਕਰਕੇ ਇਹਦਾ ਅਸੀਂ ਆਰੰਭ ਕਰਾਂਗੇ। ਔਰ ਇਹਦੇ ਵਿੱਚ ਦਸ ਲੱਖ ਰੁਪਇਆ ਹਰਪਾਲ ਚੀਮਾ ਜੀ ਆਪਣੇ, ਕਿਉਂਕਿ ਉਹ ਖਜ਼ਾਨਾ ਮੰਤਰੀ ਨੇ ਪੰਜਾਬ ਦੇ, ਉਹ ਵੀ ਇੱਥੇ ਜਿਹੜਾ ਜੀ ਸੰਸਥਾ ਨੂੰ ਦੇ ਕੇ ਗਏ ਨੇ। ਸੋ ਬਹੁਤ ਬਹੁਤ ਮੁਬਾਰਕਬਾਦ। ਬਹੁਤ ਹੀ ਨਿਵੇਕਲੀ ਕਿਸਮ ਦਾ ਟੂਰਨਾਮੈਂਟ ਔਰ ਬੜੀ ਸ਼ਿੱਦਤ ਨਾਲ ਬੜੇ ਲੰਮੇ ਸਮੇਂ ਤੋਂ ਪੰਜਾਬ ਦਾ ਇੱਕੋ ਇੱਕ ਟੂਰਨਾਮੈਂਟ ਹੈ, ਹਿੰਦੁਸਤਾਨ ਦਾ ਇੱਕੋ ਇੱਕ ਟੂਰਨਾਮੈਂਟ ਹੈ ਜਿਹੜਾ ਇੰਨੇ ਲੰਮੇ ਸਮੇਂ ਤੋਂ ਲਗਾਤਾਰ ਕਰਵਾਇਆ ਜਾ ਰਿਹਾ। ਸਿਰਫ ਕਰੋਨਾ ਦੇ ਵਿੱਚ ਦੋ ਸਾਲ ਨਹੀਂ ਹੋਇਆ, ਬਾਕੀ ਲਗਾਤਾਰ ਇਹ ਕਰਵਾਇਆ ਜਾ ਰਿਹਾ। ਔਰ ਹਿੰਦੁਸਤਾਨ ਦੀ ਕੋਈ ਐਸੀ ਸਟੇਟ ਨਹੀਂ ਹੈ, ਕਿਸੇ ਵੀ ਸਟੇਟ ਦਾ ਨਾਮ ਲੈ ਲਓ, ਹਰੇਕ ਸਟੇਟ ਦਾ ਪਲੇਅਰ ਜਿਹੜਾ ਉਹ ਆ ਕੇ ਇੱਥੇ ਖੇਡਦਾ। ਸਟਾਰਟਿੰਗ ਦੇ ਵਿੱਚ ਤਾਂ ਪਾਕਿਸਤਾਨ, ਬੰਗਲਾਦੇਸ਼ ਦੀਆਂ ਟੀਮਾਂ ਵੀ ਇੱਥੇ ਆ ਕੇ ਖੇਡਦੀਆਂ ਰਹੀਆਂ। ਉਹ ਗੱਲ ਵੱਖਰੀ ਹੈ ਕਿ ਹਾਲਾਤ ਕੁਛ ਇਸ ਤਰ੍ਹਾਂ ਦੇ ਬਣੇ, ਹੁਣ ਉਹ ਮੌਕਾ ਨਹੀਂ ਬਣ ਸਕਿਆ ਦੁਬਾਰਾ। ਪਰ ਇਹ ਅਗਰ ਲੈਵਲ ਦੀ ਗੱਲ ਕਰੀਏ ਤਾਂ ਇੱਥੋਂ ਬਹੁਤ ਸਾਰੇ ਖਿਡਾਰੀ, ਪ੍ਰਗਟ ਸਿੰਘ ਜਿਹੜੇ ਹੁਣ ਪੰਜਾਬ ਵਿਧਾਨ ਸਭਾ 'ਚ ਐਮਐਲਏ ਵੀ ਨੇ, ਉਹ ਵੀ ਇਸ ਗਰਾਊਂਡ ਤੇ ਖੇਡ ਕੇ ਗਏ ਨੇ। ਬਹੁਤ ਸਾਰੇ ਪਲੇਅਰ ਨੇ ਆਪਣਾ ਬਹੁਤ ਵੱਡਾ ਨਾਂ ਜਿਹੜਾ ਉਹ ਚਮਕਾਇਆ ਇੱਥੋਂ। ਔਰ ਇਹ ਲੱਕੀ ਗਰਾਊਂਡ ਹੈ ਜੀ, ਜਿਹੜਾ ਇਸ ਗਰਾਊਂਡ ਤੇ ਖੇਡ ਕੇ ਜਾਂਦਾ ਉਹ ਅੰਤਰਰਾਸ਼ਟਰੀ ਪੱਧਰ ਤੇ ਨਾਂ ਚਮਕਾਉਂਦਾ ਜੀ ਆਪਣੇ ਦੇਸ਼ ਦਾ ਤੇ ਪੰਜਾਬ ਦਾ।
ਮਾਨ ਸਾਹਿਬ, ਨਾਭੇ ਵਾਲਿਆਂ ਕੋਲ ਇੱਕੋ ਹੀ ਗਰਾਊਂਡ ਹੈ, ਕਾਲਜ ਗਰਾਊਂਡ, ਪਰ ਉੱਥੇ ਥੋੜਾ ਜਿਹਾ ਨਵੀਨੀਕਰਨ ਹੋਇਆ, ਬਾਕੀ ਰਹਿੰਦਾ ਮਿੱਟੀ ਵਗੈਰਾ ਦਾ ਕੰਮ।
ਨਹੀਂ, ਉਹਦੀ ਅਸੀਂ ਆਲਰੇਡੀ ਇੱਕ ਪ੍ਰਪੋਜ਼ਲ ਬਣਾ ਕੇ ਨਾ ਜੀ, ਹਾਈ ਟੈਕ ਪ੍ਰਪੋਜ਼ਲ ਬਣਾ ਕੇ ਅਸੀਂ ਭੇਜੀ ਹੈ, ਕਿਉਂਕਿ ਜਿਵੇਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਵੀ ਸੁਪਨਾ ਖੇਡਾਂ ਵਤਨ ਪੰਜਾਬ ਦੀ, ਉਹਦੇ ਤਹਿਤ ਅਸੀਂ ਰਿਪੁਦਮਨ ਕਾਲਜ ਦਾ ਸਰਕਾਰੀ ਗਰਾਊਂਡ ਜਿਹਨੂੰ ਆਪਾਂ ਕਹਿੰਦੇ ਆ, ਬਹੁਤ ਮਸ਼ਹੂਰ ਹੈ ਜੀ, ਬਹੁਤ ਵੱਡੇ ਵੱਡੇ ਟੂਰਨਾਮੈਂਟ ਹੁੰਦੇ ਨੇ, ਸੱਭਿਆਚਾਰਕ ਪ੍ਰੋਗਰਾਮ ਵੀ ਹੁੰਦੇ ਨੇ। ਉਹਨੂੰ ਅਸੀਂ ਹਾਈਟੈਕ ਕਰਨ ਜਾ ਰਹੇ ਹਾਂ ਔਰ ਬਹੁਤ ਜਲਦੀ ਤੁਸੀਂ ਉਹਦਾ ਇੱਕ ਨਿਵੇਕਲਾ ਰੂਪ ਦੇਖੋਗੇ, ਜਿਹੜਾ ਬਿਲਕੁਲ ਹਰ ਸੁਵਿਧਾ ਦੇ ਨਾਲ ਲੈਸ ਹੋਏਗਾ ਔਰ ਵੱਡੇ ਵੱਡੇ ਟੂਰਨਾਮੈਂਟ ਉੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ।
Okay sir. Ground ਦਾ ਨਵੀਨੀਕਰਨ ਜਿਹੜਾ ਪੂਰਾ ਨਹੀਂ ਹੋਇਆ ਹਾਲੇ ਤੱਕ।
ਅੱਜ ਸੰਤਾਲੀਵਾਂ ਜੀਐਸ ਬੈਂਸ ਜਿਹੜਾ ਆਲ ਇੰਡੀਆ ਹਾਕੀ ਟੂਰਨਾਮੈਂਟ ਜਿਹੜਾ ਉਹ ਸਮਾਪਤ ਹੋਇਆ ਤੇ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ ਜਿਹੜੇ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਨੇ। ਮੈਂ ਵਧਾਈ ਦਿੰਦਾ ਸਮੁੱਚੇ ਪ੍ਰਬੰਧਕਾਂ ਨੂੰ ਜਿਹੜੇ ਹਰ ਸਾਲ ਇੰਨਾ ਵਧੀਆ ਟੂਰਨਾਮੈਂਟ ਕਰਵਾਉਂਦੇ ਨੇ। ਤੇ ਨਾਲ ਹੀ ਕਾਲਜ ਗਰਾਊਂਡ ਦਾ ਜਿਹੜਾ ਕੰਮ ਆ, ਵੀਹ ਲੱਖ ਰੁਪਈਆ ਮੈਂ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ ਦੇ ਚੁੱਕਿਆ, ਜਿਹਦੇ ਨਾਲ ਸਟੇਜ ਦਾ ਕੰਮ ਚੱਲਿਆ ਤੇ ਹੋਰ ਜਿਹੜੇ ਨਵੀਨੀਕਰਨ ਹੋਣਾ ਉਹਦਾ, ਤੇ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਭਰਤ ਪੈਣ ਜਾ ਰਿਹਾ ਉਹਦੇ ਲਈ ਸਾਢੇ ਬਾਈ ਲੱਖ ਦੇ ਕਰੀਬ ਜਿਹੜਾ ਮਿੱਟੀ ਦੇ ਟੈਂਡਰ ਲੱਗ ਰਹੇ ਨੇ ਤੇ ਨਾਲ ਹੀ ਦਸ ਲੱਖ ਰੁਪਏ ਜਿਹੜਾ ਉੱਥੇ ਬੋਰ ਹੋਣੇ ਨੇ ਤਾਂ ਜੋ ਜਿਹੜਾ ਬਰਸਾਤ ਦਾ ਪਾਣੀ ਆ ਉਹਦੇ ਵਿੱਚ ਚਲਿਆ ਜਾਏ, ਖਪਤ ਹੋ ਜਾਇਆ ਕਰੇ। ਤੇ ਨਾਲ ਹੀ ਜਿਹੜਾ ਮਿੰਨੀ ਗਰਾਊਂਡ ਆ ਉਹਦੇ ਲਈ ਚੌਵੀ ਲੱਖ ਦੇ ਰੁਪਏ ਦੇ ਕਰੀਬ ਆ ਜਿਹੜੀ ਨਵੀਨੀਕਰਨ ਲਈ ਗ੍ਰਾਂਟ ਆਈ ਆ। ਪੰਜਾਬ ਸਰਕਾਰ ਨੇ ਜਿਹੜੇ ਫੰਡ ਜਾਰੀ ਕਰੇ ਨੇ ਕਾਲਜ ਨੂੰ ਤੇ ਉਹ ਕੰਮ ਸ਼ੁਰੂ ਹੋਣ ਜਾ ਰਿਹਾ। ਤੇ ਨਾਭੇ ਦਾ ਜਿਹੜਾ ਸਟੇਡੀਅਮ ਆ ਬਹੁਤ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਊਗਾ। ਤੇ ਸਾਡੀ ਇਹ ਵੀ ਕੋਸ਼ਿਸ਼ ਹੈ ਕਿ ਕਿਤੇ ਹੋਰ ਵਧੀਆ ਜਗ੍ਹਾ ਤੇ ਜਿਹੜਾ ਇੱਕ ਸਟੇਡੀਅਮ ਜਿਹੜਾ ਉਹ ਵੀ ਅਸੀਂ ਕਿਤੇ ਨਾ ਕਿਤੇ ਜਗ੍ਹਾ ਲੱਭ ਰਹੇ ਹਾਂ, ਸਾਨੂੰ ਮਿਲ ਜੇ ਤੇ ਅਸੀਂ ਇੱਕ ਵਧੀਆ ਸਟੇਡੀਅਮ ਉੱਥੇ ਵੀ ਬਣਾਵਾਂਗੇ ਜੀ।
ਕਿਤੇ ਨਾ ਕਿਤੇ ਦੇਖਿਆ ਜਾਵੇ ਗਰਾਊਂਡ ਨਸ਼ੇ ਦਾ ਅੱਡਾ ਬਣਿਆ ਹੋਇਆ, ਸਰਿੰਜ, ਸਮੈਕ ਦੇ ਕਾਗਜ਼, ਹੋਰ ਨਸ਼ੀਲੀਆਂ ਚੀਜ਼ਾਂ ਜਿਹੜੀਆਂ ਆਮ ਪਈਆਂ ਹੁੰਦੀਆਂ ਨੇ ਉੱਥੇ।
ਨਹੀਂ ਦੇਖੋ, ਜੇ ਇਹ ਗੱਲ ਹੈ ਤਾਂ ਅਸੀਂ ਆਪਣੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣੇ ਆ ਤੇ ਸਾਡੇ ਇੱਥੋਂ ਦੇ ਐਸਐਚਓ ਸਾਹਿਬ ਨੇ ਉਹਨਾਂ ਨੂੰ, ਮਾਣਯੋਗ ਡੀ ਆਪਣੇ ਡੀਐਸਪੀ ਸਾਹਿਬ ਨੇ ਉਹਨਾਂ ਦੇ ਧਿਆਨ 'ਚ ਲਿਆਉਣਾ। ਜੇਕਰ ਇਦਾਂ ਦੀ ਕੋਈ ਪ੍ਰੋਬਲਮ ਆ ਤਾਂ ਉਹ ਅਸੀਂ ਉਹਨੂੰ ਵੀ ਦੂਰ ਕਰਾਂਗੇ। ਤੇ ਜਿਹੜਾ ਗਰਾਊਂਡ ਆ ਇਹ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਤੇ ਜਿਹੜੇ ਖਿਡਾਰੀ ਨੇ, ਕਿਉਂਕਿ ਉਹਨਾਂ ਨੂੰ ਪਿਛਲੇ ਲੰਮੇ ਸਮੇਂ ਤੋਂ ਕਈ ਦਹਾਕਿਆਂ ਤੋਂ ਬਹੁਤ ਵੱਡੀ ਸਮੱਸਿਆ ਆ ਰਹੀ ਆ, ਕਿਉਂਕਿ ਜਦੋਂ ਉਹਨਾਂ ਪ੍ਰੈਕਟਿਸ ਕਰਨੀ ਹੁੰਦੀ ਆ ਤਾਂ ਕਈ ਕਈ ਦਿਨ ਬਰਸਾਤਾਂ ਦੇ ਨਾਲ ਖਾਸ ਕਰਕੇ ਜਿਹੜਾ ਉੱਥੇ ਗਰਾਊਂਡ ਦੇ ਵਿੱਚ ਪਾਣੀ ਭਰਿਆ ਰਹਿੰਦਾ ਸੀਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਇਹੋ ਜਿਹੀ ਸਮੱਸਿਆ ਨਹੀਂ ਹੋਊਗੀ। ਇਹ ਜਿਹੜਾ ਗਰਾਊਂਡ ਹੈ ਇਹਨੂੰ ਹੋਰ ਵਧੀਆ ਅਸੀਂ ਤਰੀਕੇ ਦੇ ਨਾਲ ਤਿਆਰ ਕਰਾਂਗੇ। ਇਹ ਤੋਂ ਇਲਾਵਾ ਹੋਰ ਵੀ ਜਿਹੜੀਆਂ ਗ੍ਰਾਂਟਾਂ ਆਉਣਗੀਆਂ ਉਹ ਵੀ ਲੈ ਕੇ ਆਵਾਂਗੇ।